ਰੋਂਦਿਆਂ ਦੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਰੋਂਦਿਆਂ ਦੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ। ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਜੀ ਲੱਗਦੀ ਐ। ਵੇ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਜੀ ਲੱਗਦੀ ਐ। ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗ ਕੌਣ ਮਾਫ ਹੈ ਕਰ ਸਕਦਾ। ਉਹ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਐ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਵੇ ਲੋਕੋ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਤਾਈਓ ਸ਼ਹਿਰਾਂ ਰੱਬ ਆਖਿਆ ਮਾਵਾਂ ਨੂੰ, ਤਾਈਓ ਸ਼ਹਿਰਾਂ ਰੱਬ ਆਖਿਆ ਮਾਵਾਂ ਨੂੰ। ਲੱਭ ਨਾ ਸਕੇ ਬਾਜ਼ਾਰੋਂ ਕੋਈ ਇਹ ਛਾਵਾਂ ਨੂੰ, ਲੱਭ ਸਕੇ ਨਾ ਬਾਜ਼ਾਰੋਂ ਕੋਈ ਇਹ ਛਾਵਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।